ਕੀ ਗੱਲ ਕੀ ਹੋਈ?
ਦਿਹਾੜੀ ਵਾਲਿਆਂ ਨੂੰ ਅੱਠਾਂ ਪਾਈਆਂ ਨੇ।
ਹੋਇਆ ਕੀ ਹੈ?
ਨਹੀਂ, ਅਸੀਂ ਦਿਹਾੜੀ ਹੈ। ਮੈਂ ਅ- ਸਾਬਕਾ ਸਰਪੰਚ ਹਾਂ, ਮੇਰੇ ਤੇ ਅਠਾਰਾਂ ਅਠਾਰਾਂ ਪਰਚੇ ਨੇ ਕਰਾਏ ਨੇ।
ਕਿੰਨੇ?
ਆ ਸ਼ੇਰ ਸਿੰਘ ਘੁਬਾਏ ਨੇ। ਜਦੋਂ ਅਕਾਲੀ ਦਲ ਚ ਆਉਂਦਾ ਹੁਣ ਦਿਹਾੜੀ ਦੱਸਦਾ।
ਕੀ ਗੱਲ ਕੀ ਹੋਈ ਹੈ ਬਾਈ?
ਕਹਿੰਦਾ ਦਿਹਾੜੀ ਤੇ ਲਿਆਇਆ ਰਾਜਵੀਰ ਬੰਦੇ, ਠੀਕ ਨਾ? ਸ਼ੇਰ ਸਿੰਘ ਘੁਬਾਇਆ ਬਾਜੀ ਕਹਿੰਦਾ ਦਿਹਾੜੀ ਦੇ ਬੰਦੇ ਲਿਆਏ ਨੇ ਰਾਜਵੀਰ। ਅਸੀਂ ਸ਼ੇਰ ਸਿੰਘ ਨੂੰ ਵੋਟਾਂ ਪਾਈਆਂ ਨੇ, ਸਾਨੂੰ ਦਿਹਾੜੀ ਦਾ ਦੱਸਦਾ ਏ।
ਹਾਂਜੀ, ਕੀ ਹੋਇਆ ਕਿ? ਇੱਕ ਮਿੰਟ ਯਾਰ, ਬੋਲੋ ਬੋਲੋ, ਕੀ ਹੋਇਆ ਜੀ?
ਮੈਂ ਜੀ ਐਸਸੀ ਦਾ ਪ੍ਰਧਾਨ ਆ, ਜਿਹੜਾ ਅੱਜ ਸ਼ੇਰ ਸਿੰਘ ਘੁਬਾਇਆ ਨੇ ਗਲਤ ਸ਼ਬਦ ਬੋਲ ਕੇ ਵੀ ਇਹ ਕਾਂਗਰਸੀ ਨਹੀਂ ਨੇ, ਇਹ ਦਿਹਾੜੀ ਇਹ ਦਿਹਾੜੀਦਾਰ ਨੇ। ਆਹ ਸ਼ੇਰ ਸਿੰਘ ਘੁਬਾਏ ਦੇ ਅਸੀਂ ਏਜੰਟ ਆ, ਅਸੀਂ ਏਜੰਟ ਬਣੇ ਹੋਏ ਆ। ਇਹਨੇ ਅੱਜ ਬੇਇੱਜ਼ਤੀ ਕੀਤੀ ਸਟੇਜ ਤੇ ਸਾਰੇ ਕਾਂਗਰਸ ਦੀ। ਇਹ ਐਡਾ ਵੱਡਾ ਲੀਡਰ ਹੋਣ ਦੇ ਨਾਤੇ ਇਹ ਸ਼ਬਦ ਇਹਨਾਂ ਨੂੰ ਨਹੀਂ ਬੋਲਣੇ ਚਾਹੀਦੇ ਸੀ। ਅਸੀਂ ਤਾਂ ਬੇਨਤੀ ਕਰਾਂਗੇ, ਕਾਂਗਰਸ ਇੱਕ ਹੈ। ਇਹ ਜਿਹੜੇ ਬੰਦੇ ਨ- ਕਾਂਗਰਸ ਨੂੰ ਫੋਲੋ ਨਹੀਂ ਕਰਦੇ, ਇਹ ਬਿਲਕੁਲ ਗਲਤ ਹੈ। ਅਸੀਂ ਅਸੀਂ ਤਨ ਤਨ ਕੇ ਅਜੇ ਵੀ ਕਾਂਗਰਸੀ ਖੜੇ ਤੇ ਖੜੇ ਆ। ਸਾਡੀ ਬੇਨਤੀ ਹੈ।
ਕਾਂਗਰਸ ਤੋਂ ਮਾਫੀ ਮੰਗਣ, ਕਾਂਗਰਸ ਤੋਂ ਮਾਫੀ ਮੰਗੇ।
ਇਹ ਅੱਜ ਜਿਹੜੀ ਗੱਲ
ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ ਮਾਫੀ ਮੰਗੇ। ਅਸੀਂ ਡੇਢ ਲੱਖ ਕਰਕੇ ਜਿਤਾਇਆ, ਸਤਾਈ ਹਜ਼ਾਰ ਵੋਟਾਂ ਜਿਤਾਇਆ, ਸਤਾਈ ਸੌ ਵੋਟਾਂ ਤੇ। ਇਹ ਵੋਟਾਂ ਮਾਫੀ ਮੰਗੇ ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ ਕਾਂਗਰਸ ਪਾਰਟੀ ਤੋਂ ਮਾਫੀ ਮੰਗੇ ਤਾਂ ਜਾ ਛੱਡਾਂਗੇ, ਵਰਨਾ।
ਕੀ ਗੱਲ ਹੋਈ ਹੋਈ ਅੰਦਰ? ਕਿਸ ਗੱਲ ਨੂੰ ਲੈ ਕੇ ਹੰਗਾਮਾ ਹੋਇਆ?
ਅਸੀਂ ਸਰ ਗੱਲ ਉਹਨੇ ਇਹੀ ਕੀਤੀ, ਦਿਹਾੜੀਆਂ ਵਾਲੀ ਗੱਲ ਕੀਤੀ, ਕੋਈ ਅਸੀਂ ਦਿਹਾੜੀਏ ਨਹੀਂ ਹੈ।
ਦਿਹਾੜੀਆਂ ਵਾਲੀ।
ਸ਼ੇਰ ਸਿੰਘ ਘੁਬਾਏ ਵਾਲੇ ਨੇ ਆਹ ਉਹਨੇ ਗੱਲ ਇਹ ਕਹੀ ਹੈਗੀ ਆ ਵੀ ਰਾਜ ਬਖਸ਼ ਦੇ ਵ- ਵਰਖਲਾਫ ਵੀ ਇਹ ਦਿਹਾੜਗੇ ਕਰਕੇ ਲਿਆਇਆ, ਐਂ ਕਰਕੇ ਲਿਆਇਆ।
ਕੀ ਗੱਲ ਆਖੀ ਹੈ?
ਕੋਈ ਅਸੀਂ ਦਿਹਾੜਗੇ ਨਹੀਂ, ਸਭ ਦੇ ਧੀਆਂ ਭੈਣਾਂ, ਧੀਆਂ ਭੈਣਾਂ ਨੂੰ ਸਮਝਦਾ ਉਹ, ਤੇ ਉਹ ਅਸੀਂ ਉਹਦੇ ਮਗਰ ਆਏ ਹੈਗੇ, ਰਾਜ ਬਖਸ਼ ਦੇ ਮਗਰ।